ਸਤਿਗੁਰੂ ਤਰਸ ਕਰਨ, ਸਤਿਗੁਰੂ ਬਖਸ਼ਿਸ਼ ਕਰਨ ਜੀ, ਸਤਿਗੁਰੂ ਰਹਿਮਤ ਕਰਨ। ਕੁਝ ਕੁ ਸਮਾਂ ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸਤਿਗੁਰ ਸੇਵਾ ਲੈਣ ਜੀ। ਆਓ ਜਿਨੇ ਇੱਥੇ ਬੈਠੇ ਹੋ ਜਾਂ ਸਟੇਜ ਤੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ, ਦੋਵੇਂ ਹੱਥ ਜੋੜ ਲਓ, ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਜੀ। ਅਦਬ ਸਤਿਕਾਰ ਵਿੱਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵੱਡਾ ਦਿਹਾੜਾ ਹੈ, ਬੰਦੀ ਛੋੜ ਦਿਵਸ ਹੈ। ਅੱਜ ਛੇਵੇਂ ਪਾਤਸ਼ਾਹ ਜੀ ਨੇ ਉਹਨਾਂ ਦੇ ਬੰਧਨ ਕੱਟੇ ਜਿਹੜੇ ਕਿੰਨੇ ਸਮੇਂ ਤੋਂ ਨਿਰੰਕਾਰ ਦੇ ਚਰਨਾਂ 'ਚ ਫਰਿਆਦ ਪਏ ਕਰਦੇ ਸਨ। ਸਤਸੰਗੀਓ, ਧੰਨ ਗੁਰੂ ਅਰਜਨ ਦੇਵ ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੂੰ ਸੰਗਤਾਂ ਮੀਰੀ ਪੀਰੀ ਵਾਲਾ ਪਾਤਸ਼ਾਹ ਵੀ ਕਹਿੰਦੀਆਂ ਨੇ, ਸੱਚਾ ਪਾਤਸ਼ਾਹ ਜੀ ਵੀ ਕਹਿੰਦੀਆਂ ਨੇ, ਸੱਚੀ ਸਰਕਾਰ ਵੀ ਕਹਿੰਦੀਆਂ ਨੇ ਸੰਗਤਾਂ ਪਿਆਰ ਦੇ ਵਿੱਚ। ਭਾਗਾਂ ਵਾਲਿਓ, ਸਤਿਗੁਰੂ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਇਹਦੇ ਵਿੱਚ ਕਿਸੇ ਮਿਸਤਰੀ ਜਾਂ ਰਾਜ ਮਿਸਤਰੀ ਮਜ਼ਦੂਰ ਦਾ ਹੱਥ ਨਹੀਂ ਗੁਰਮੁਖ ਲਗਾਇਆ। ਕਿਸੀ ਰਾਜ ਹਾਥ ਨਾ ਲਗਾਇਓ, ਬੁੱਢਾ ਔਰ ਗੁਰਦਾਸ ਬਣਾਇਓ। ਛੇਵੇਂ ਪਾਤਸ਼ਾਹ ਜੀ ਆਪ ਸ੍ਰਿਸ਼ਟੀ ਦੇ ਮਾਲਕ ਨੇ, ਨਾਲ ਬਾਬਾ ਬੁੱਢਾ ਸਾਹਿਬ ਜੀ, ਨਾਲ ਭਾਈ ਗੁਰਦਾਸ ਜੀ। ਮਸਾਲਾ ਬਣਾਉਣ ਵਾਲੇ ਨੇ ਭਾਈ ਗੁਰਦਾਸ ਜੀ, ਜੋ ਮਸਾਲਾ ਤਿਆਰ ਕਰਦੇ ਨੇ। ਇੱਟਾਂ ਬਣਾਉਣ ਵਾਲੇ ਬਾਬਾ ਬੁੱਢਾ ਸਾਹਿਬ ਜੀ, ਚਿਨਾਈ ਕਰਨ ਵਾਲੇ ਛੇਵੇਂ ਪਾਤਸ਼ਾਹ ਆਪ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਦਿੱਲੀ ਦੇ ਤਖਤ ਤੋਂ ਉੱਚਾ ਤਖਤ ਬਣਾਇਆ ਛੇਵੇਂ ਪਾਤਸ਼ਾਹ ਜੀ ਨੇ। ਲੋਕਾਂ ਦੇ ਫੈਸਲੇ ਸਤਿਗੁਰੂ ਆਪ ਤਖਤ ਤੇ ਬੈਠ ਕੇ ਕਰਦੇ ਨੇ।
ਸਤਿਗੁਰੂ ਜੀ ਨੇ ਆਪਣੇ ਸੂਰਮੇ ਨਾਲ ਰੱਖੇ ਹੋਏ ਨੇ, ਸ਼ਿਕਾਰ ਕਰਦੇ ਨੇ, ਸ਼ਸਤਰਧਾਰੀ ਸਿੰਘ ਨਾਲ ਨੇ। ਤੇ ਇਹ ਗੱਲ ਸਮੇਂ ਦੀ ਸਰਕਾਰ ਕੋਲੋਂ ਬਰਦਾਸ਼ਤ ਨਹੀਂ ਹੋ ਰਹੀ। ਇੱਕ ਵਾਰ ਫਿਰ ਜਹਾਂਗੀਰ ਨੇ ਮੁਰਤਜ਼ਾ ਖਾਨ ਨੂੰ ਪੰਜਾਬ ਦਾ ਗਵਰਨਰ ਬਣਾਇਆ ਜੀ। ਇਹ ਮੁਰਤਜ਼ਾ ਖਾਨ ਉਹ ਹੀ ਹੈ ਜਿਹਨੇ ਗੁਰੂ ਅਰਜਨ ਦੇਵ ਪਿਤਾ ਨੂੰ ਸ਼ਹੀਦ ਕਰਵਾਇਆ ਸੀ। ਇਧਰੋਂ ਇਹਨਾਂ ਨੂੰ ਪਤਾ ਕਿ ਸਤਿਗੁਰ ਦੇ ਸੂਰਮੇ ਨੇ, ਪੰਜਾਬ ਦੇ ਸੰਗਤਾਂ ਛੇਵੇਂ ਪਾਤਸ਼ਾਹ ਨੂੰ ਬੜਾ ਪਿਆਰ ਕਰਦੀਆਂ ਨੇ। ਸਤਿਗੁਰੂ ਜੀ ਨੂੰ ਫਿਰ ਪਹਿਲਾਂ ਦਿੱਲੀ ਬੁਲਾਇਆ ਗਿਆ, ਫਿਰ ਆਗਰੇ ਬੁਲਾਇਆ ਗਿਆ। ਆਗਰੇ ਜਦੋਂ ਜਹਾਂਗੀਰ ਛੇਵੇਂ ਪਾਤਸ਼ਾਹ ਨੂੰ ਮਿਲਿਆ ਤੇ ਆਖਣ ਲੱਗਾ, ਬਾਕੀ ਸਭ ਕੁਝ ਠੀਕ ਹੈ। ਇਹਦੇ ਅੰਦਰ ਕਪਟ ਸੀ ਜੀ, ਅੰਦਰੋਂ ਗੁਰੂ ਘਰ ਨਾਲ ਈਰਖਾ ਕਰਦਾ ਸੀ। ਇਹਨੇ ਤੁਜ਼ਕੇ ਜਹਾਂਗੀਰ ਵਿੱਚ ਆਪ ਲਿਖਿਆ ਹੈ ਕਿ ਮੇਰੇ ਕੋਲੋਂ ਗੁਰੂ ਨਾਨਕ ਜੀ ਦੇ ਘਰ ਦੀ ਗੱਦੀ ਚੱਲ ਰਹੀ ਹੈ, ਕਈ ਪੀੜ੍ਹੀਆਂ ਹੋ ਗਈਆਂ ਨੇ, ਮੇਰੇ ਕੋਲ ਇਹ ਚੀਜ਼ ਬਰਦਾਸ਼ਤ ਨਹੀਂ ਹੋ ਰਹੀ। ਇਹ ਆਖਣ ਲੱਗਾ, ਕਹਿੰਦਾ ਬਾਕੀ ਸਭ ਕੁਝ ਠੀਕ ਹੈ, ਪਰ ਤੁਹਾਨੂੰ ਸੰਗਤਾਂ ਸੱਚਾ ਪਾਤਸ਼ਾਹ ਕਿਉਂ ਆਖਦੀਆਂ ਨੇ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਕਹਿੰਦੇ ਜਹਾਂਗੀਰ, ਇਹ ਤਾਂ ਸੰਗਤਾਂ ਦਾ ਪਿਆਰ ਹੈ, ਸੰਗਤਾਂ ਦੀ ਭਾਵਨਾ ਹੈ। ਫਿਰ ਇੱਥੇ ਹੀ ਉਹ ਘਟਨਾ ਗੁਰਮੁਖੋ ਵਾਪਰਦੀ ਹੈ। ਦੋ ਤੰਬੂ ਲੱਗੇ ਨੇ, ਇੱਕ ਜਹਾਂਗੀਰ ਦਾ ਹੈ, ਇੱਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੀ ਸਰਕਾਰ ਦਾ ਹੈ। ਆਗਰੇ ਦੇ ਵਿੱਚ ਹੀ ਇੱਕ ਸਿੱਖ ਜੋ ਘਾਹੀਆ ਹੈ, ਜੋ ਕਿਰਤ ਹੈ, ਘਾਹ ਵੱਢ ਕੇ ਉਹ ਘਾਹ ਵੇਚਦਾ ਹੈ, ਉਹਨੂੰ ਕਿਸੇ ਆਖਿਆ, ਜਿਹਨੂੰ ਤੂੰ ਦਿਨ ਰਾਤ ਯਾਦ ਕਰਦਾ, ਤੇਰਾ ਸਤਿਗੁਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਗਰੇ ਵਿੱਚ ਆਇਆ, ਜਾ ਕੇ ਦਰਸ਼ਨ ਕਰ ਲੈ। ਭਾਗਾਂ ਵਾਲਿਓ, ਇਹਨੇ ਸਤਿਗੁਰ ਦੇ ਪਿਆਰ ਦੇ ਵਿੱਚ ਨਾ ਆਪਣੇ ਪੱਲੇ ਦੇ ਨਾਲ ਇੱਕ ਕੌਡੀ ਬੰਨ੍ਹੀ ਹੋਈ ਸੀ ਤੇ ਮਨ 'ਚ ਧਾਰਿਆ ਹੋਇਆ ਸੀ, ਜਦੋਂ ਮੈਂ ਸਤਿਗੁਰ ਦੇ ਦੀਦਾਰੇ ਕਰਾਂਗਾ ਨਾ, ਇਹ ਕੌਡੀ ਸਤਿਗੁਰ ਦੇ ਚਰਨਾਂ 'ਚ ਭੇਟਾ ਕਰਾਂਗਾ। ਆਹਾ, ਕੈਸਾ ਨਾਤਾ ਹੈ ਗੁਰੂ ਤੇ ਸਿੱਖ ਦਾ। ਭਾਗਾਂ ਵਾਲੇ ਨੂੰ ਪਤਾ ਲੱਗਾ, ਇਹਨੇ ਪ੍ਰੇਮ ਦੇ ਨਾਲ ਘਾਹ ਵੱਢਿਆ, ਬੜੇ ਪਿਆਰ ਦੇ ਨਾਲ ਸਾਫ਼-ਸਾਫ਼ ਘਾਹ ਕੱਢਿਆ, ਉਹਦੀ ਪੰਡ ਬੰਨ੍ਹੀ ਤੇ ਇੱਕ ਪੰਡ ਸਿਰ ਤੇ ਚੁੱਕ ਲਈ ਤੇ ਤੁਰ ਪਿਆ। ਇਹ ਭੁਲੇਖੇ ਦੇ ਨਾਲ ਨਾ ਜਹਾਂਗੀਰ ਦੇ ਤੰਬੂ 'ਚ ਵੜ ਗਿਆ। ਹੁਣ ਗੱਲ ਸੁਣਿਓ, ਸਾਹਮਣੇ ਜਹਾਂਗੀਰ ਬੈਠਾ, ਇਹਨੇ ਅਜੇ ਤੱਕ ਸਤਿਗੁਰ ਦੇ ਨਜ਼ਾਰੇ ਨਹੀਂ ਕੀਤੇ। ਇਹਨੇ ਜਾ ਕੇ ਨਾ ਪੰਡ ਰੱਖੀ ਤੇ ਕੌਡੀ ਪੱਲੇ 'ਚ ਖੋਲੀ ਤੇ ਕੌਡੀ ਅੱਗੇ ਰੱਖਤੀ, ਮੱਥਾ ਟੇਕ ਦਿੱਤਾ ਤੇ ਆਖਣ ਲੱਗਾ, ਹੇ ਗਰੀਬ ਨਵਾਜ਼ ਜੀ, ਮੇਰਾ ਜਨਮ ਮਰਨ ਕੱਟ ਦਿਓ ਤੁਸੀਂ, ਮੈਨੂੰ ਲੋਕ ਦੇ ਸੁੱਖ ਵੀ ਦਿਓ ਤੇ ਪਰਲੋਕ ਦੇ ਸੁੱਖ ਵੀ ਦਿਓ। ਜਹਾਂਗੀਰ ਇੱਕਦਮ ਕੰਬਿਆ, ਸਮਝ ਗਿਆ ਇਹ ਭੁਲੇਖੇ ਨਾਲ ਇੱਧਰ ਆ ਗਿਆ ਹੈ। ਆਖਣ ਲੱਗਾ, ਜਨਮ ਮਰਨ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਕੱਟ ਸਕਦੇ ਨੇ, ਮੇਰੇ ਵੱਸ ਦੀ ਗੱਲ ਨਹੀਂ। ਕੋਈ ਮਾਇਆ ਚਾਹੀਦੀ ਉਹ ਲੈ ਲੈ, ਹੋਰ ਪਦਾਰਥ ਚਾਹੀਦੇ ਉਹ ਤੈਨੂੰ ਦੇ ਸਕਦਾ। ਤੈਨੂੰ ਇਹ ਗੱਲ ਸੁਣੀ ਤੇ ਕਹਿੰਦਾ, ਗੁਰੂ ਹਰਗੋਬਿੰਦ ਸਾਹਿਬ ਜੀ ਕਿੱਥੇ ਨੇ? ਕਹਿੰਦੇ ਉਹ ਲਾਗੇ ਤੰਬੂ ਲੱਗਾ ਹੋਇਆ ਉਧਰ ਨੇ। ਇੱਕਦਮ ਇਹਨੇ ਕੌਡੀ ਅੱਗੋਂ ਚੁੱਕੀ, ਘਾਹ ਦੀ ਪੰਡ ਚੁੱਕੀ ਤੇ ਤੁਰਨ ਲੱਗਾ। ਇਹਦੇ ਸੰਤਰੀ, ਇਹਦੇ ਮੰਤਰੀ ਆਖਣ ਲੱਗੇ, ਉਹ ਸਿੱਖਾ, ਇਹ ਕੌਡੀ ਪਈ ਰਹਿਣ ਦੇ, ਇਦਾਂ ਸਾਡੇ ਬਾਦਸ਼ਾਹ ਦੀ ਨਿਰਾਦਰੀ ਹੁੰਦੀ ਹੈ, ਤੇ ਕੌਡੀ ਮੱਥਾ ਟੇਕਣ ਚੁੱਕਦਾ ਪਿਆ, ਸਾਡੇ ਬਾਦਸ਼ਾਹ ਦੀ ਨਿਰਾਦਰੀ ਇਹਦਾ ਹੁੰਦੀ ਹੈ, ਇਹ ਕੌਡੀ ਅੱਗੇ ਪਈ ਰਹਿਣ ਦੇ, ਇਹ ਘਾਹ ਵੀ ਰਹਿਣ ਦੇ, ਤੈਨੂੰ ਘਾਹ ਦੀ ਜਗ੍ਹਾ ਛੋਲੇ ਦੇ ਦਿੰਨੇ ਆ, ਤੂੰ ਛੋਲੇ ਲੈ ਜਾ ਗੁਰੂ ਦੇ ਘੋੜਿਆਂ ਵਾਸਤੇ, ਇਹ ਕੌਡੀ ਦੇ ਬਦਲੇ ਤੈਨੂੰ ਮੋਹਰਾਂ ਦੇ ਦਿੰਦੇ। ਕਹਿੰਦਾ ਨਹੀਂ ਜੀ। ਕਹਿੰਦਾ ਮੈਨੂੰ ਇੱਕ ਗੱਲ ਦੱਸੋ, ਮੁਗਲਾਂ ਦੇ ਰਾਜ ਤੋਂ ਪਹਿਲਾਂ ਲੋਧੀਆਂ ਦਾ ਰਾਜ ਸੀ, ਮੇਰੇ ਘਰ ਲੋਧੀਆਂ ਵੇਲੇ ਦੇ ਸਿੱਕੇ ਅਜੇ ਤੱਕ ਪਏ ਨੇ, ਉਹ ਸਿੱਕੇ ਇਸ ਰਾਜ ਚੱਲਣਗੇ? ਅੱਗੋਂ ਜਹਾਂਗੀਰ ਬੋਲਿਆ, ਕਹਿੰਦਾ ਇਹ ਕਿਵੇਂ ਹੋ ਸਕਦਾ ਹੈ, ਲੋਧੀਆਂ ਵੇਲੇ ਦੇ ਸਿੱਕੇ ਹੁਣ ਨਹੀਂ ਚੱਲ ਸਕਦੇ, ਕਿਉਂ? ਹੁਣ ਸਰਕਾਰ ਸਾਡੀ ਹੈ। ਤੇ ਉਸ ਵੇਲੇ ਉਹ ਸਿੱਖ ਗਰੀਬੜਾ ਸਿੱਖ ਆਖਣ ਲੱਗਾ, ਬਾਦਸ਼ਾਹ ਜਹਾਂਗੀਰ, ਜੇ ਲੋਧੀਆਂ ਵੇਲੇ ਦੇ ਸਿੱਕੇ ਇੱਥੇ ਨਹੀਂ ਚੱਲ ਸਕਦੇ ਤੇ ਸੱਚ ਜਾਣੀ ਇਹ ਪ੍ਰੇਮ ਦੀ ਕੌਡੀ ਹੈ, ਇਹ ਘਾਹ ਵੀ ਮੈਂ ਬੜੇ ਪ੍ਰੇਮ ਨਾਲ ਵੱਢ ਕੇ ਲਿਆ, ਤੀਲਾ ਤੀਲਾ ਚੁੱਕ ਕੇ ਲਿਆਇਆ ਵਾਂ, ਚੱਲੇਗਾ ਇਹ ਛੇਵੇਂ ਪਾਤਸ਼ਾਹ 'ਚ ਇਹ ਪ੍ਰੇਮ ਦੀ ਕਦਰ ਪਵੇਗੀ।
ਬੋਲੇ ਸੋ ਨਿਹਾਲ। ਸਤਿ
ਮੇਰੀ ਸੱਚੀ ਸਰਕਾਰ ਹੀ ਪ੍ਰੇਮ ਨੂੰ ਸਮਝਦੀ ਹੈ। ਭਾਗਾਂ ਵਾਲਿਓ, ਘਾਹ ਦੀ ਪੰਡ ਚੁੱਕੀ ਕੌਡੀ ਲੈ ਕੇ ਚਲਾ ਗਿਆ ਜੀ। ਜਹਾਂਗੀਰ ਨੂੰ ਬੜੀ ਸ਼ਰਮ ਆਈ, ਜਾ ਕੇ ਛੇਵੇਂ ਪਾਤਸ਼ਾਹ ਚਰਨਾਂ 'ਚ ਜਾ ਕੇ ਨਮਸਕਾਰ ਕਰਦਾ ਹੈ ਭਾਈਆ। ਇੱਥੋਂ ਫਿਰ ਜਹਾਂਗੀਰ ਨੇ ਸਤਿਗੁਰੂ ਨੂੰ ਗਵਾਲੀਅਰ ਭੇਜ ਦਿੱਤਾ ਜੀ। ਉੱਥੇ ਸਤਿਗੁਰੂ ਜੀ ਨੂੰ ਫਿਰ ਗਵਾਲੀਅਰ ਦੇ ਕਿਲੇ ਦੇ ਅੰਦਰ ਰੱਖਿਆ ਗਿਆ, ਰੱਖਿਆ ਧੋਖੇ ਦੇ ਨਾਲ ਹੀ ਇਹਨਾਂ ਨੇ ਖੜਿਆ। ਤੇ ਇੱਥੇ ਜੋ ਅੰਦਰ ਕੈਦੀਆਂ ਦੇ ਉੱਪਰ ਹੈ ਦਰੋਗਾ ਹੈ, ਉਹਦਾ ਨਾਮ ਹੈ ਹਰੀਦਾਸ ਜੀ। ਕਈਆਂ ਹਰਦਾਸ ਜੀ ਲਿਖਿਆ, ਬਹੁਤੇ ਹਰੀਦਾਸ ਜੀ ਲਿਖਿਆ। ਇਹ ਜਾਦਵ ਕੁਲ ਦਾ ਸੀ ਜੀ, ਹਰੀਦਾਸ ਜਾਦਵ। ਇਹਨੇ ਜਦੋਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ, ਇਹ ਅੰਦਰੋਂ ਬੜਾ ਇਹਨੂੰ ਆਨੰਦ ਆਇਆ, ਇਹ ਵੀ ਪ੍ਰੇਮ 'ਚ ਝੂਮਣ ਲੱਗਾ ਜੀ। ਹੁਣ ਇਹ ਹਰ ਵੇਲੇ ਛੇਵੇਂ ਪਾਤਸ਼ਾਹ ਦੀ ਸ਼ਰਨ ਵਿੱਚ ਰਹਿੰਦਾ ਹੈ। ਇਹ ਅੰਦਰ ਗੁਰਮੁਖੋ ਜੋ 52 ਰਾਜੇ ਕੈਦੀ ਸਨ, ਇੱਥੇ ਕਈ ਇਤਿਹਾਸਕਾਰ ਲਿਖਦੇ ਨੇ ਟੋਟਲ 103 ਰਾਜੇ ਕੈਦੀ ਸਨ। 51 ਰਾਜੇ ਉਹ ਸਨ ਜਿਨ੍ਹਾਂ ਨੂੰ ਛੋਟੀ ਮੋਟੀ ਸਜ਼ਾ ਮਿਲੀ ਸੀ, ਤੇ 52 ਰਾਜੇ ਉਹ ਸਨ ਜਿਨ੍ਹਾਂ ਨੂੰ ਵੱਡੀ ਸਜ਼ਾ ਮਿਲੀ ਸੀ, ਉਮਰ ਕੈਦ ਇਹਨਾਂ ਨੂੰ ਮਿਲੀ ਹੋਈ ਸੀ, ਜਿਨ੍ਹਾਂ ਨਾਲ ਇੱਥੋਂ ਨਿਕਲਣਾ ਹੁਣ ਅਸੰਭਵ ਸੀ। ਤੇ ਇਹਨਾਂ ਨੂੰ ਮਿੱਠਾ ਜ਼ਹਿਰ ਰੋਟੀ ਵਿੱਚ ਦਿੱਤਾ ਜਾਂਦਾ ਸੀ, ਮਿੱਠਾ ਜ਼ਹਿਰ, ਥੋੜ੍ਹਾ ਥੋੜ੍ਹਾ ਜ਼ਹਿਰ ਦਿੱਤਾ ਜਾਂਦਾ ਸੀ ਰੋਟੀ ਵਿੱਚ। ਇਹਨਾਂ ਦੀ ਜੋ ਜ਼ਿੰਦਗੀ ਹੈ ਮੌਤ ਤੋਂ ਭੈੜੀ ਜ਼ਿੰਦਗੀ ਸੀ ਇਹਨਾਂ ਦੀ। ਕੱਪੜੇ ਫਟੇ ਹੋਏ ਨੇ, ਮੈਲੇ ਨੇ। ਉਸੇ ਤਰ੍ਹਾਂ ਗੁਰਮੁਖੋ ਮਿੱਠੇ ਜ਼ਹਿਰ ਵਾਲਾ ਖਾਣਾ ਮਿਲਦਾ ਹੈ, ਵਿੱਚ ਲੂਣ ਵੀ ਹੈ, ਵਿੱਚ ਰੇਤਾ ਵੀ ਹੈ। ਇਹਨਾਂ ਨੇ ਫਿਰ ਪਰਮੇਸ਼ਰ ਦੇ ਅੱਗੇ ਜਦੋਂ ਫਰਿਆਦ ਕੀਤੀ, ਹੇ ਨਿਰੰਕਾਰ, ਹੇ ਅਕਾਲ ਪੁਰਖ, ਕਿਰਪਾ ਕਰੋ, ਬਉੜੀ ਕਰੋ, ਸਾਨੂੰ ਇਸ ਕੈਦ ਛਡਾਓ ਜੀ। ਉਸ ਨਿਰੰਕਾਰ ਦੇ ਸਰੂਪ ਨੇ ਛੇਵੇਂ ਪਾਤਸ਼ਾਹ ਜੀ। ਜਦੋਂ ਇਹ 52 ਕੈਦੀਆਂ ਨੇ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ, ਛੇਵੇਂ ਪਾਤਸ਼ਾਹ ਨੇ ਨਿਤਨੇਮ ਜਦੋਂ ਕੀਤਾ ਸਿੱਖਾਂ ਨੇ, ਅੰਦਰ ਹੀ ਕੀਰਤਨ ਹੋਇਆ। ਜਦੋਂ ਇਹਨਾਂ ਨੇ ਸੁਣਿਆ ਤੇ ਇਹਨਾਂ ਦੇ ਅੰਦਰ ਥੋੜ੍ਹਾ ਦਿਲਾਸਾ ਹੋਇਆ। ਇਹ ਆਵੇ ਕਿ ਛੇਵੇਂ ਪਾਤਸ਼ਾਹ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਸਵੇਰੇ ਸ਼ਾਮ ਕਥਾ ਕੀਰਤਨ ਹੁੰਦਾ ਹੈ। ਸਤਸੰਗੀਓ, ਹੁਣ ਇਹਨਾਂ ਨੂੰ ਗੁਰਮੁਖੋ ਇੱਕ ਆਸ ਬੱਝ ਗਈ, ਸ਼ਾਇਦ ਜਿਹੜੀ ਅਸੀਂ ਨਿਰੰਕਾਰ ਦੇ ਚਰਨਾਂ ਫਰਿਆਦ ਕੀਤੀ ਹੈ, ਨਿਰੰਕਾਰ ਨੇ ਸਾਡੀ ਉਹ ਫਰਿਆਦ ਸੁਣ ਲਈ ਹੈ। ਹੁਣ ਇਹ ਦਾਤਾ ਜੀ ਆਏ ਨੇ, ਇਹ ਸਾਨੂੰ ਇੱਥੋਂ ਕੱਢਣਗੇ, ਸਾਨੂੰ ਆਜ਼ਾਦ ਇੱਥੋਂ ਕਰਨਗੇ। ਹਰੀਦਾਸ ਦਰੋਗਾ ਇਹ ਵੀ ਛੇਵੇਂ ਪਾਤਸ਼ਾਹ ਦੀ ਸੇਵਾ ਕਰਦਾ ਹੈ। ਇਹਨੇ ਪਹਿਲਾਂ ਹੀ ਛੇਵੇਂ ਪਾਤਸ਼ਾਹ ਨੂੰ ਆਖਿਆ, ਮਹਾਰਾਜ ਜੀ ਇਹ ਖਾਣਾ ਤੁਹਾਡੇ ਖਾਣ ਯੋਗ ਨਹੀਂ, ਤੇ ਸਿੱਖ ਕਿਰਤ ਕਰਕੇ ਬਾਹਰ ਜੋ ਰਸਤ ਲਿਆਉਂਦੇ ਨੇ ਉਹਦੇ ਨਾਲ ਪ੍ਰਸ਼ਾਦਾ ਤਿਆਰ ਹੁੰਦਾ ਤੇ ਸਤਿਗੁਰੂ ਉਹ ਛਕਦੇ ਨੇ। ਚੰਦੂ ਆਪਣੀਆਂ ਚਾਲਾਂ ਚੱਲ ਰਿਹਾ ਹੈ। ਚੰਦੂ ਨੇ, ਇਹਦੇ ਪੁੱਤਰ ਨੇ ਇੱਕ ਚੋਲਾ ਬਣਾ ਕੇ ਭੇਜਿਆ, ਇੱਕ ਪੱਤਰਕਾ ਲਿਖ ਕੇ ਭੇਜੀ ਦਰੋਗੇ ਨੂੰ, ਹਰੀਦਾਸ ਨੂੰ, ਇਹ ਚੋਲਾ ਛੇਵੇਂ ਪਾਤਸ਼ਾਹ ਨੂੰ ਪਵਾਓ। ਇਹ ਚੋਲੇ ਦੇ ਨਾ ਜ਼ਹਿਰ ਦੀ ਪੁੱਠ ਚੜ੍ਹੀ ਹੋਈ, ਜ਼ਹਿਰ ਦੀ ਪੁੱਠ ਸਮਝਿਓ। ਜਦੋਂ ਸਤਿਗੁਰੂ ਚੋਲਾ ਪਾਉਣਗੇ, ਪਸੀਨਾ ਆਉਣਗੇ, ਪਸੀਨੇ ਰਾਹੀਂ ਉਹ ਜ਼ਹਿਰ ਅੰਦਰ ਜਾਏਗਾ ਤੇ ਸਤਿਗੁਰੂ ਜੀ ਖਤਮ ਹੋ ਜਾਣਗੇ। ਪਰ ਉਹ ਕਿਆ ਜਾਣੇ ਕਿਉਂ ਜਾਣੇ, ਇਹ ਉਹ ਸਤਿਗੁਰੂ ਗਰੀਬ ਨਵਾਜ ਨੇ, ਇਹ ਤਾਂ ਮੋਇਆਂ 'ਚ ਜਾਨ ਪਾਉਣ ਵਾਲੇ ਨੇ। ਇਹ ਗਰੀਬ ਨਵਾਜ ਸਤਿਗੁਰੂ ਜੀ ਇਹ ਤਾਂ ਮੁਰਦਿਆਂ 'ਚ ਜਾਨ ਪਾਉਣ ਵਾਲੇ ਨੇ। ਭਾਗਾਂ ਵਾਲਿਓ, ਹਰੀਦਾਸ ਦਰੋਗੇ ਨੇ ਉਹ ਪੱਤਰਕਾ ਵੀ ਛੇਵੇਂ ਪਾਤਸ਼ਾਹ ਨੂੰ ਵਿਖਾਈ। ਛੇਵੇਂ ਪਾਤਸ਼ਾਹ ਸਮਝ ਗਏ ਤੇ ਸਤਿਗੁਰੂ ਨੇ ਦਰੋਗੇ ਨੂੰ ਬੜੀਆਂ ਖੁਸ਼ੀਆਂ ਦਿੱਤੀਆਂ। ਸਮਾਂ ਬੀਤਦਾ ਗਿਆ ਭਾਗਾਂ ਵਾਲਿਓ, ਇਧਰੋਂ ਸਾਈਂ ਮੀਆਂ ਮੀਰ ਜੀ ਨੂੰ ਪਤਾ ਲੱਗਦਾ ਹੈ, ਇਹ ਦਿੱਲੀ ਪਹੁੰਚਦੇ ਨੇ। ਇਧਰੋਂ ਵਜ਼ੀਰ ਖਾਨ ਲਾਹੌਰੀਆ ਉਹ ਵੀ ਦਿੱਲੀ ਪਹੁੰਚਦਾ ਹੈ। ਜਾ ਕੇ ਪਹਿਲਾਂ ਨੂਰ ਜਹਾਂ ਨੂੰ ਮਿਲਦੇ ਨੇ, ਫਿਰ ਜਹਾਂਗੀਰ ਨੂੰ ਮਿਲਦੇ ਨੇ। ਉਸ ਵੇਲੇ ਜਹਾਂਗੀਰ ਬਹੁਤ ਬਿਮਾਰ ਪਿਆ ਹੋਇਆ ਤੇ ਜਹਾਂਗੀਰ ਕਹਿੰਦਾ, ਮੇਰੀ ਤੰਦਰੁਸਤੀ ਦੀ ਅਰਦਾਸ ਕਰੋ ਤੁਸੀਂ ਅੱਲਾ ਦੇ ਅੱਗੇ। ਕਹਿੰਦੇ, ਤੇਰੀ ਅਰਦਾਸ ਕੀ ਕਰਨੀ ਹੈ? ਜਿਸ ਅੱਲਾ ਦੇ ਅੱਗੇ ਤੇਰੀ ਅਰਦਾਸ ਕਰਨੀ ਹੈ, ਉਹ ਅੱਲਾ ਨੂੰ ਤੂੰ ਆਪਣੀ ਜੇਲ੍ਹ 'ਚ ਕੈਦ ਕੀਤਾ ਹੋਇਆ, ਤੇਰੀ ਅਰਦਾਸ ਕੀ ਕਰਨੀ ਹੈ? ਕਹਿੰਦਾ, ਕੋਈ ਹੱਲ ਕੱਢੋ ਜੀ। ਫਿਰ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਾਓ। ਇਹ ਸਾਈਂ ਮੀਆਂ ਮੀਰ ਜੀ ਦਾ, ਵਜ਼ੀਰ ਖਾਨ ਲਾਹੌਰੀਏ ਦਾ ਬੜਾ ਵੱਡਾ ਯੋਗਦਾਨ ਹੈ ਇੱਥੇ। ਭਾਗਾਂ ਵਾਲਿਓ, ਫਿਰ ਜਹਾਂਗੀਰ ਨੇ ਫਿਰ ਪੱਤਰਕਾ ਲਿਖ ਕੇ ਵਜ਼ੀਰ ਖਾਨ ਨੂੰ ਭੇਜਿਆ, ਜਾ ਕੇ ਹਰੀਦਾਸ ਦਰੋਗੇ ਨੂੰ ਦਿਓ, ਉਹਨੂੰ ਆਖੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਾ ਦਿਓ। ਇੱਥੇ ਕਈ ਇਤਿਹਾਸਕਾਰ ਲਿਖਦੇ ਨੇ, ਜਹਾਂਗੀਰ ਨੂੰ ਡਰ ਆਉਣਾ ਸ਼ੁਰੂ ਹੋ ਗਿਆ। ਕਿਸੇ ਆਖਿਆ ਉਹਨੂੰ ਸ਼ੇਰ ਕੋਲੋਂ ਡਰ ਲੱਗਣਾ ਸ਼ੁਰੂ ਹੋ ਗਿਆ। ਸਤਸੰਗੀਓ, ਕਈ ਵਾਰ ਬੰਦੇ ਦੇ ਪਾਪ ਇੰਨੇ ਵੱਧ ਜਾਂਦੇ ਨੇ, ਪਾਪਾਂ ਦਾ ਪਲੜਾ ਐਡਾ ਭਾਰੀ ਹੋ ਜਾਂਦਾ ਹੈ, ਬੰਦੇ ਨੂੰ ਆਪਣੇ ਪਾਪ ਹੀ ਡਰਾਉਣੇ ਸ਼ੁਰੂ ਕਰ ਦਿੰਦੇ ਨੇ। ਉਹਦੇ ਪਾਪ ਹੀ ਉਹਨੂੰ ਡਰਾਉਂਦੇ ਨੇ, ਆਪਣੇ ਪਾਪਾਂ ਤੋਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਜਹਾਂਗੀਰ ਦੇ ਪਾਪ ਇੰਨੇ ਵੱਧ ਗਏ, ਪਾਪਾਂ ਦਾ ਪੱਲਾ ਐਡਾ ਭਾਰਾ ਹੋ ਗਿਆ ਕਿ ਜਹਾਂਗੀਰ ਦੇ ਆਪਣੇ ਕੀਤੇ ਹੋਏ ਪਾਪ ਹੀ ਉਹਨੂੰ ਡਰਾ ਰਹੇ ਨੇ, ਉਹ ਡਰਦਾ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਉਹਨੂੰ। ਜਦੋਂ ਵਜ਼ੀਰ ਖਾਂ ਛੇਵੇਂ ਪਾਤਸ਼ਾਹ ਦੇ ਕੋਲ ਪਹੁੰਚਿਆ, ਜਾ ਕੇ ਪੱਤਰਕਾ ਵਿਖਾਈ ਹਰੀਦਾਸ ਦਰੋਗੇ ਨੂੰ, ਇੱਦਾਂ ਬਾਦਸ਼ਾਹ ਜਹਾਂਗੀਰ ਦਾ ਹੁਕਮ ਹੈ ਸਤਿਗੁਰੂ ਨੂੰ ਰਿਹਾ ਕੀਤਾ ਜਾਵੇ। ਤੇ ਉਹ 52 ਰਾਜੇ ਜੋ ਸਵੇਰੇ ਸ਼ਾਮ ਸਤਿਗੁਰੂ ਦੀ ਸੰਗਤ ਕਰਦੇ ਨੇ, ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਕਿੰਨੇ ਸਮਿਆਂ ਤੋਂ ਇੱਥੇ ਅਸੀਂ ਕੈਦ ਵਾਂ, ਇੱਕ ਆਸ ਬੱਝੀ ਹੈ, ਇੱਕ ਦੀਪਕ ਜਗਿਆ ਹੈ ਆਸ ਵਾਲਾ। ਸਤਿਗੁਰੂ ਜੀ, ਸਾਡੀ ਆਸ ਨੂੰ ਕਿਤੇ ਵੇਖੋ ਨਿਰਾਸ਼ਾ 'ਚ ਨਾ ਬਦਲ ਦਿਓ। ਮਹਾਰਾਜ ਜੀ, ਸਾਡੀ ਆਸ ਪੂਰੀ ਕਰਿਓ, ਸਾਨੂੰ ਇੱਥੋਂ ਤੁਸੀਂ ਰਿਹਾ ਕਰਾਉਣਾ। ਜਦੋਂ ਰੋ ਕੇ ਫਰਿਆਦ ਕੀਤੀ, 52 ਰਾਜਿਆਂ ਨੇ ਅੱਖਾਂ 'ਚ ਅੱਥਰੂ ਨੇ, ਤਰਲਾ ਹੈ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸੇ ਵੇਲੇ ਵਜ਼ੀਰ ਖਾਨ ਦੇ ਕੋਲੋਂ ਸੁਨੇਹਾ ਭੇਜ ਦਿੱਤਾ ਕਿ ਜਾ ਕੇ ਜਹਾਂਗੀਰ ਨੂੰ ਕਹਿ ਦਿਓ, ਅਸੀਂ ਇਕੱਲੇ ਰਿਹਾ ਨਹੀਂ ਹੋਵਾਂਗੇ, ਇਹ 52 ਰਾਜੇ ਨੂੰ ਨਾਲ ਲੈ ਕੇ ਰਿਹਾ ਹੋਵਾਂਗੇ। ਵਜ਼ੀਰ ਖਾਨ ਫਿਰ ਵਾਪਸ ਗਿਆ ਤੇ ਜਹਾਂਗੀਰ ਨੇ ਗੁਰਮੁਖ ਇੱਥੇ ਚਲਾਕੀ ਵਰਤੀ ਆਪਣੀ।
ਰਾਜਾ ਸੀ ਗੁਰਮੁਖੋ, ਬਾਦਸ਼ਾਹ ਸੀ ਸਮੇਂ ਦਾ, ਆਪਣਾ ਦਿਮਾਗ ਚਲਾਇਆ। ਵਜ਼ੀਰ ਖਾਨ ਨੂੰ ਫਿਰ ਪੱਤਰਕਾ ਲਿਖ ਕੇ ਦਿੱਤੀ, ਸਤਿਗੁਰ ਦੇ ਚੋਲੇ ਦੀਆਂ ਕਲੀਆਂ ਫੜ ਕੇ ਜਿੰਨੇ ਰਾਜੇ ਬਾਹਰ ਜਾ ਸਕਦੇ ਸਤਿਗੁਰ ਲੈ ਜਾਣ। ਤੇ ਉਸ ਵੇਲੇ ਗੁਰਮੁਖ ਜਦੋਂ ਪੱਤਰਕਾ ਮਿਲੀ, ਹਰੀਦਾਸ ਦਰੋਗੇ ਨੇ ਫਿਰ 52 ਕਲੀਆਂ ਵਾਲਾ ਚੋਲਾ ਸਵਾਇਆ ਛੇਵੇਂ ਪਾਤਸ਼ਾਹ ਵਾਸਤੇ। ਉਹ 52 ਕਲੀਆਂ ਵਾਲਾ ਫਿਰ ਚੋਲਾ ਸਤਿਗੁਰ ਨੇ ਪਹਿਨਿਆ ਤੇ 52 ਰਾਜਿਆਂ ਨੇ ਇੱਕ ਕਲੀ ਫੜੀ ਤੇ ਸਤਿਗੁਰੂ ਜੀ ਨੇ 52 ਰਾਜਿਆਂ ਨੂੰ ਫਿਰ ਗਵਾਲੀਅਰ ਦੇ ਕਿਲੇ ਤੋਂ ਰਿਹਾ ਕਰਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
52 ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਸਤਿਗੁਰੂ ਨੇ ਰਿਹਾ ਕਰਾਇਆ। ਜਿਸ ਵੇਲੇ ਸਤਿਗੁਰੂ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋਏ ਨਾ, ਸਭ ਤੋਂ ਪਹਿਲਾਂ ਪਤਾ ਕਿੱਥੇ ਗਏ? ਹਰੀਦਾਸ ਦਰੋਗੇ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੋ, ਮੇਰੀ ਕੁੱਲੀ ਨੂੰ ਭਾਗ ਲਾਓ ਮਹਾਰਾਜ ਜੀ, ਮੇਰੀ ਹਵੇਲੀ 'ਚ ਚਰਨ ਪਾਓ। ਤੇ ਸਤਿਗੁਰੂ ਜੀ ਇਹਦਾ ਪਿਆਰ ਵੇਖ ਕੇ ਇਹਨਾਂ ਨੇ ਬੜੀ ਸੇਵਾ ਕੀਤੀ। ਗੁਰਮੁਖ ਦਾਸ ਸੰਖੇਪ 'ਚ ਕੇਵਲ ਬੇਨਤੀ ਕਰਦਾ ਪਿਆ, ਇਹਨੇ ਬੜੀ ਸੇਵਾ ਸਤਿਗੁਰੂ ਦੀ ਕੀਤੀ ਸੀ। ਸਤਿਗੁਰੂ ਦੇ ਚਰਨਾਂ ਦੇ ਭਵਰਾ ਬਣ ਚੁੱਕਿਆ ਸੀ, ਸਤਿਗੁਰੂ ਦੇ ਚਰਨਾਂ ਦੇ ਆਸ਼ਿਕ ਬਣ ਚੁੱਕਿਆ ਸੀ। ਜਦੋਂ ਫਰਿਆਦ ਕੀਤੀ, ਬੇਨਤੀ ਕੀਤੀ ਹਰੀਦਾਸ ਦਰੋਗਿਆ ਜੀ ਨੇ, ਸਤਿਗੁਰੂ ਕਿਰਪਾ ਕਰੋ, ਮੇਰੀ ਗਰੀਬ ਦੀ ਕੁੱਲੀ ਨੂੰ ਭਾਗ ਲਾਓ। ਸਤਿਗੁਰੂ ਜੀ ਫਿਰ ਸੰਗਤਾਂ ਸਮੇਤ ਸਤਿਗੁਰੂ ਇਹਦੀ ਕੁੱਲੀ 'ਚ ਗਏ ਤੇ ਇਹਨੇ ਫਿਰ ਦੀਪਮਾਲਾ ਕੀਤੀ। ਸਭ ਤੋਂ ਪਹਿਲਾਂ ਦੀਪਮਾਲਾ ਉੱਥੇ ਹੋਈ ਜੀ। ਫਿਰ ਇਹਨੇ ਫਿਰ ਦੀਪਕ ਜਗਾਏ, ਦੇਸੀ ਘਿਓ ਦੀਵਿਆਂ 'ਚ ਪਾ ਕੇ ਨਾ, ਸਤਿਗੁਰ ਦੀ ਆਉਣ ਦੀ ਖੁਸ਼ੀ ਵਿੱਚ ਕਿ ਮੇਰੇ ਗ੍ਰਹਿ ਨੂੰ ਸਤਿਗੁਰ ਨੇ ਭਾਗ ਲਾਏ ਨੇ, ਮੇਰੀ ਹਵੇਲੀ 'ਚ ਸਤਿਗੁਰੂ ਜੀ ਆਏ ਨੇ। ਇਹਨੇ ਫਿਰ ਦੇਸੀ ਘਿਓ ਦੇ ਦੀਵੇ ਜਗਾਏ ਜੀ, ਦੀਪਮਾਲਾ ਜਗਾਈ ਜੀ। ਫਿਰ ਤੇ ਇਹ 52 ਰਾਜਿਆਂ ਨੇ ਫਿਰ ਉਸ ਵੇਲੇ ਸਤਿਗੁਰੂ ਨੂੰ ਪਤਾ ਕੀ ਨਾਮ ਦਿੱਤਾ? ਪਹਿਲਾਂ ਸੰਗਤਾਂ ਕਹਿੰਦੀਆਂ ਸਨ ਮੀਰੀ ਪੀਰੀ ਵਾਲਾ, ਸੱਚਾ ਪਾਤਸ਼ਾਹ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਚੀ ਸਰਕਾਰ। ਉਸ ਵੇਲੇ ਫਿਰ ਇਹ 52 ਰਾਜਾ ਪਤਾ ਕੀ ਕਹਿੰਦੇ? ਦਾਤਾ ਬੰਦੀ ਛੋੜ ਮਾਲਕ। ਕੀ ਆਖਿਆ ਜੀ? ਦਾਤਾ ਬੰਦੀ ਛੋੜ। ਇਹਨਾਂ ਨੇ ਫਿਰ ਪ੍ਰੇਮ ਦੇ ਨਾਲ ਸਤਿਗੁਰੂ ਨੂੰ ਆਖਿਆ, ਸਤਿਗੁਰੂ ਤੁਸੀਂ ਸਾਡੇ ਬੰਧਨ ਕੱਟੇ ਨੇ, ਅੱਜ ਤੋਂ ਬਾਅਦ ਤੁਸੀਂ ਸਾਡੇ ਦਾਤਾ ਬੰਦੀ ਛੋੜ ਮਾਲਕ ਹੋ, ਤੁਸੀਂ ਦਾਤਾ ਬੰਦੀ ਛੋੜ ਪਿਤਾ ਹੋ, ਪਿਤਾ ਜੀ ਸਾਡੇ ਤੁਸੀਂ ਬੰਧਨ ਕੱਟੇ ਨੇ। ਇਹਨਾਂ ਨੇ ਸ਼ੁਕਰਾਨਾ ਕੀਤਾ ਛੇਵੇਂ ਪਾਤਸ਼ਾਹ ਜੀ ਦਾ। ਪੜੋਗੇ ਪੰਕਤੀ? ਇਹ ਵੀਰ ਜਿਹਨੇ ਸਟੇਜ ਤੇ ਬੈਠੇ, ਬੇਨਤੀ ਪਿੱਛੇ ਆ ਜਾਓ ਭਾਵੇਂ, ਫਿਰ ਨਾਲ ਨਾਲ ਪੰਕਤੀ ਬੋਲੇ ਸਾਰੇ ਜਾਣੇ। ਇਹ ਪੰਕਤੀ ਪੜ੍ਹ ਕੇ ਸਮਾਪਤੀ ਕਰਾਂਗੇ ਜੀ। ਜਿੰਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਜਿੰਨੇ ਇੱਥੇ ਬੈਠੇ ਹੋ, ਅੱਜ ਨਾਲ ਨਾਲ ਆਪਣਾ ਵੀ ਤਰਲਾ ਪਾਉਣਾ ਹੈ, ਆਪਣੀ ਫਰਿਆਦ ਵੀ ਕਰਨੀ ਹੈ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ। ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਜਿਵੇਂ ਆਪ ਨੇ 52 ਰਾਜੇ ਦੇ ਬੰਧਨ ਕੱਟੇ ਮਹਾਰਾਜ ਜੀ, ਅਸੀਂ ਵੀ ਬੰਦੀ ਹਾਂ। ਕੋਈ ਈਰਖਾ ਦਾ ਬੰਦੀ ਹੈ, ਕੋਈ ਦਵੈਸ਼ ਦਾ ਬੰਦੀ ਹੈ, ਕੋਈ ਹਉਮੈ ਦਾ ਬੰਦੀ ਹੈ, ਕੋਈ ਮੈਂ ਮੇਰੀ ਮੈਂ ਮੇਰੀ ਦਾ ਬੰਦੀ ਹੈ। ਤੁਹਾਡੇ ਬੰਧਨਾਂ ਦਾ ਤੁਹਾਨੂੰ ਪਤਾ ਹੈ, ਮੇਰੇ ਬੰਧਨਾਂ ਦਾ ਮੈਨੂੰ ਪਤਾ ਹੈ। ਅੱਜ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਤਰਲਾ ਪਾਇਓ ਭਾਗਾਂ ਵਾਲਿਓ। ਸਤਿਗੁਰ ਕਿਰਪਾ ਕਰੋ, ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਘਰਾਂ 'ਚ ਬੈਠ ਕੇ ਵੇਖ ਰਹੀਆਂ ਨੇ, ਜਿੰਨੇ ਸਟੇਜ ਤੇ ਬੈਠੇ ਨੇ, ਸਤਿਗੁਰ ਕਿਰਪਾ ਕਰੋ, ਤੁਹਾਡਾ ਅੱਜ ਵੱਡਾ ਦਿਹਾੜਾ ਹੈ। ਅੱਜ ਦੇ ਦਿਨ ਤੁਸੀਂ ਸਤਿਗੁਰੂ ਜੀ ਉਹ 52 ਰਾਜਿਆਂ ਦੇ ਬੰਧਨ ਕੱਟ ਕੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਸੋ। ਮਹਾਰਾਜ ਜੀ ਕਿਰਪਾ ਕਰੋ, ਸਾਡੇ ਵੀ ਬੰਧਨ ਕੱਟੋ। ਆਓ ਪ੍ਰੇਮ ਦੇ ਨਾਲ ਪੰਕਤੀ ਪੜ੍ਹੀ ਹੋਈ ਸਮਾਪਤੀ ਕਰਦੇ ਹਾਂ ਜੀ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ,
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 ਬੰਦੀ ਛੋੜ ਹੈ ਜੀ, ਬੰਦੀ ਛੋੜ ਹੈ,
ਬੰਦੀ ਛੋੜ ਹੈ, ਬੰਦੀ ਛੋੜ ਹੈ,
ਬੰਦੀ ਛੋੜ ਹੈ ਜੀ, ਬੰਦੀ ਛੋੜ ਹੈ,
ਬੰਦੀ ਛੋੜ ਹੈ, ਬੰਦੀ ਛੋੜ ਹੈ,
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ,
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਜੀਵਨ ਮੁਕਤ ਕਰੇ ਉਡੀਨਾ, ਜੀਵਨ ਮੁਕਤ ਕਰੇ ਉਡੀਨਾ,
ਜੀਵਨ ਮੁਕਤ ਕਰੇ ਉਡੀਨਾ, ਜੀਵਨ ਮੁਕਤ ਕਰੇ ਉਡੀਨਾ,
ਜੀਵਨ ਮੁਕਤ ਕਰੇ ਉਡੀਨਾ, ਜੀਵਨ ਮੁਕਤ ਕਰੇ ਉਡੀਨਾ,
ਜੀਵਨ ਮੁਕਤ ਕਰੇ ਉਡੀਨਾ, ਜੀਵਨ ਮੁਕਤ ਕਰੇ ਉਡੀਨਾ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਧੰਨ ਬੰਦੀ ਛੋੜ ਪਿਤਾ ਜੀ, ਸਾਰੀ ਸੰਗਤ ਤੇ ਕਿਰਪਾ ਕਰ ਦਿਓ ਅੱਜ।
ਸਤਿਗੁਰ ਬੰਦੀ ਛੋੜ ਹੈ,
ਬੰਦੀ ਛੋੜ ਹੈ ਜੀ, ਬੰਦੀ ਛੋੜ ਹੈ,
ਬੰਦੀ ਛੋੜ ਹੈ, ਬੰਦੀ ਛੋੜ ਹੈ,
ਬੰਦੀ ਛੋੜ ਹੈ ਜੀ, ਬੰਦੀ ਛੋੜ ਹੈ,
ਬੰਦੀ ਛੋੜ ਹੈ ਜੀ, ਬੰਦੀ ਛੋੜ ਹੈ,
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ,
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ,
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ। ਹਰੀ ਦਾ ਦਰੋਗਾ ਜੀ ਨੇ ਬੜੀ ਸੇਵਾ ਕੀਤੀ ਸੰਗਤਾਂ ਦੀ, ਸਤਿਗੁਰ ਜੀ ਦੀ। ਫਿਰ ਸਤਿਗੁਰ ਜੀ ਸੰਗਤਾਂ ਨੂੰ ਤਾਰਦਿਆਂ ਹੋਇਆਂ ਰਸਤੇ ਦੇ ਵਿੱਚ ਦਿੱਲੀ ਦੇ ਰਾਹੀਂ ਸਤਿਗੁਰੂ ਜੀ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਦੇ ਨੇ ਅੱਜ ਦੇ ਦਿਨ ਛੇਵੇਂ ਪਾਤਸ਼ਾਹ ਜੀ, ਬਾਬਾ ਬੁੱਢਾ ਸਾਹਿਬ ਜੀ ਨੇ ਹੋਰ ਸਿੱਖ ਸੰਗਤਾਂ ਨੇ ਫਿਰ ਸਤਿਗੁਰੂ ਜੀ ਦੀ ਅੰਮ੍ਰਿਤਸਰ ਪਹੁੰਚਣ ਦੇ ਵਿੱਚ ਦੀਪਮਾਲਾ ਕੀਤੀ, ਸ਼ਬਦ ਕੀਰਤਨ ਕੀਤਾ ਚੌਂਕੀ ਸਾਹਿਬ ਦੇ ਨਾਲ, ਅਗਲਵੱਡੀ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਨੇ। ਸੰਗਤਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ। ਛੇਵੇਂ ਪਾਤਸ਼ਾਹ ਅੱਜ ਦੇ ਦਿਨ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਤੇ ਸੰਗਤਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਸਾਰੀਆਂ ਇਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਬੇਅੰਤ ਬੇਅੰਤ ਵਧਾਈਆਂ, ਵਧਾਈਆਂ, ਬੋਲੋ ਵਧਾਈਆਂ, ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਨ ਦੀਆਂ, ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਇਸ ਅਸਥਾਨ ਵੱਲੋਂ ਬੇਅੰਤ ਬੇਅੰਤ ਵਧਾਈਆਂ ਜੀ, ਬੇਅੰਤ ਬੇਅੰਤ ਵਧਾਈਆਂ। ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਗਰੀਬ ਨਵਾਜ ਪਿਤਾ ਜੀ ਕਿਰਪਾ ਕਰਨ, ਸਾਡੇ ਸਾਰਿਆਂ ਦੇ ਬੰਧਨ ਸਤਿਗੁਰੂ ਜੀ ਕੱਟ ਦੇਣ। ਹੇ ਬੰਦੀ ਛੋੜ ਪਿਤਾ ਜੀ, ਤੁਹਾਡੇ ਚਰਨਾਂ ਦੇ ਵਿੱਚ ਸਾਰੀ ਸੰਗਤ ਵੱਲੋਂ ਅਰਦਾਸ ਬੇਨਤੀ ਜੋਦਰੀ ਤਰਲਾ ਹੈ ਮਹਾਰਾਜ ਜੀ। ਜਿਵੇਂ ਆਪ ਜੀ ਨੇ 52 ਰਾਜਿਆਂ ਦੇ ਬੰਧਨ ਕੱਟੇ, ਹੋਰ ਅਨੇਕਾਂ ਦੇ ਬੰਧਨ ਸਤਿਗੁਰੂ ਕੱਟੇ। ਹੇ ਗਰੀਬ ਨਵਾਜ ਪਿਤਾ ਜੀ ਕਿਰਪਾ ਕਰੋ, ਅੱਜ ਸਾਡੇ ਸਾਰੇ ਦੇ ਬੰਧਨ ਵੀ ਤੁਸੀਂ ਕੱਟ ਦਿਓ। ਕਿਉਂ? ਤੁਸੀਂ ਬੰਦੀ ਛੋੜ ਪਿਤਾ ਹੋ, ਮੀਰੀ ਪੀਰੀ ਵਾਲੇ ਹੋ, ਸੱਚਾ ਪਾਤਸ਼ਾਹ ਹੋ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਅੱਜ ਵੱਡਾ ਦਿਹਾੜਾ ਹੈ ਤੇ ਵੱਡੀਆਂ ਬਖਸ਼ਿਸ਼ਾਂ ਕਰਦੇ ਹੋ ਮਹਾਰਾਜ ਜੀ। ਸਾਰਿਆਂ ਦੇ ਅੱਜ ਕਿਰਪਾ ਕਰਦੇ ਹੋ। ਸਤਿਗੁਰੂ ਮਿਹਰ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਮੇਰਾ ਦਿਲ ਹੈ ਇੱਕ ਵਾਰ ਫਿਰ ਪੰਕਤੀ ਪੜ੍ਹ ਲਈ, ਫਿਰ ਨਾਲ ਹੀ ਸਮਾਪਤੀ ਕਰਦੇ ਹਾਂ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ,
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ,
ਬੰਦੀ ਛੋੜ ਹੈ, ਬੰਦੀ ਛੋੜ ਹੈ,
ਬੰਦੀ ਛੋੜ ਹੈ, ਬੰਦੀ ਛੋੜ ਹੈ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ,
ਧੰਨ ਧੰਨ ਸ੍ਰੀ ਗੁਰੂ
ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ
ਹਰਗੋਬਿੰਦ ਸਾਹਿਬ ਜੀ। ਬੰਦੀ ਛੋੜ ਹੈ, ਉਹ ਬੰਦੀ ਛੋੜ ਹੈ,
ਬੰਦੀ ਛੋੜ ਹੈ, ਬੰਦੀ ਛੋੜ ਹੈ।
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਗੁਰੂ ਅਗਾਂਹ ਨਹੀਂ ਜਾਂਦੇ। ਮੈਂ ਪੂਰਾ ਯਤਨ ਕੀਤਾ ਗੁਰੂ ਦੀ ਕਿਰਪਾ ਨਾਲ ਕਿ ਸਮੇਂ 'ਚ ਰਹਿ ਕੇ ਸਮਾਪਤੀ ਕੀਤੀ ਜਾਵੇ, ਬਿਲਕੁਲ ਸੰਖੇਪ ਦੇ ਵਿੱਚ ਸਤਿਗੁਰੂ ਦੀ ਸੇਵਾ ਲਈ ਇਤਿਹਾਸ ਦੀ। ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।